ਆਪਾਂ ਤਾਂ ਲਗਾਤਾਰ ਗੱਲ ਕਰ ਰਹੇ ਸੀ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਖਰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਅਨਾਉਂਸ ਕਰ ਕਿਉਂ ਨਹੀਂ ਰਹੀ, ਪਰ ਸਰਕਾਰ ਇੱਕ ਹੋਰ ਮਾਮਲੇ ਦੇ ਵਿੱਚ ਫਸ ਗਈ। ਹੁਣ ਤੁਸੀਂ ਸਰਪੰਚੀ ਚੋਣਾਂ ਛੱਡੋ, ਇੱਕ ਹੋਰ ਚੋਣਾਂ ਦਾ ਜਿਹੜਾ ਵਿਵਾਦ ਹੈ ਉਹ ਸਰਕਾਰ ਦੇ ਸਿਰ ਦੇ ਉੱਪਰ ਆ ਗਿਆ। ਕੀ ਗੱਲਬਾਤ ਹੈ? ਕਿਹੜੀਆਂ ਚੋਣਾਂ ਨਹੀਂ ਸਰਕਾਰ ਕਰਵਾ ਰਹੀ? ਸਰਪੰਚੀ ਚੋਣਾਂ ਤਾਂ ਸਰਕਾਰ ਅੱਗੇ ਪਾ ਰਹੀ ਹੈ, ਇਹਨਾਂ ਚੋਣਾਂ ਦੇ ਨਾਲ ਨਾਲ ਕਿਹੜੀਆਂ ਚੋਣਾਂ ਨੇ ਜਿੱਥੇ ਹਾਈ ਕੋਰਟ ਨੇ ਸਰਕਾਰ ਨੂੰ ਫਟਕਾਰ ਲਾਈ ਹੈ, ਹਾਈ ਕੋਰਟ ਨੇ ਸਖਤ ਤਾੜਨਾ ਕੀਤੀ ਹੈ ਭਗਵੰਤ ਮਾਨ ਦੀ ਸਰਕਾਰ ਨੂੰ ਬੀਤੇ ਦਿਨੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਪੰਜਾਬੀ ਵਿਊਅਰਸ਼ਿਪ। ਇਸ ਚੈਨਲ ਦੇ ਉੱਪਰ ਪੰਜਾਬ ਦੇ ਪਿੰਡਾਂ ਦੀ ਗੱਲ ਹੁੰਦੀ ਹੈ, ਪੰਜਾਬ ਦੀਆਂ ਪੰਚਾਇਤਾਂ ਦੀ ਗੱਲ ਹੁੰਦੀ ਹੈ, ਪੰਜਾਬ ਦੇ ਸਰਪੰਚਾਂ ਦੀ ਗੱਲ ਹੁੰਦੀ ਹੈ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਉਹ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਦੋਂ ਵੀ ਅਸੀਂ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ ਤਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਨਹੀਂ ਕਈ ਦੋਸਤ ਕਹਿ ਦਿੰਦੇ ਨੇ ਕਿ ਤੁਹਾਡੀ ਵੀਡੀਓ ਸਾਡੇ ਕੋਲ ਆਉਂਦੀ ਨਹੀਂ। ਆਉਂਦੀ ਇਸ ਕਰਕੇ ਨਹੀਂ ਕਿ ਤੁਸੀਂ ਚੈਨਲ ਦੇ ਨਾਲ ਜੁੜੇ ਨਹੀਂ ਹੋਏ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫਿਰ ਆਪਾਂ ਕਰਦੇ ਹਾਂ ਅੱਗੇ ਗੱਲ। ਸਭ ਤੋਂ ਪਹਿਲਾਂ ਚੈਨਲ ਕਰੋ ਦੋਸਤੋ ਸਬਸਕ੍ਰਾਈਬ। ਧੰਨਵਾਦ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਦੋਸਤੋ, ਮਾਮਲਾ ਕੀ ਹੈ? ਇੱਕ ਤਾਂ ਦੇਖੋ, ਲਗਾਤਾਰ ਆਪਾਂ ਨੇ ਵੀ, ਖੁਦ ਮੈਂ ਇਹਦੇ ਤੇ ਕਿੰਨੀ ਵੀਡੀਓ ਤੁਹਾਡੇ ਲਈ ਬਣਾਈਆਂ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਚਾਇਤੀ ਚੋਣਾਂ ਨਹੀਂ ਕਰਵਾ ਰਹੀ, ਡਿਲੇ ਕਰਵਾ ਰਹੀ ਹੈ। ਬੇਸ਼ੱਕ ਹਾਈ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਪੰਜਾਬ ਸਰਕਾਰ ਨੇ ਕਿ ਅਸੀਂ ਸਤੰਬਰ ਦੇ ਵਿੱਚ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਕਰਵਾਵਾਂਗੇ, ਪਰ ਸਤੰਬਰ ਆ ਗਿਆ, ਕੋਈ ਅਨਾਉਂਸਮੈਂਟ ਨਹੀਂ ਹੈਗੀ ਦੋਸਤੋ, ਕੁਝ ਨਹੀਂ ਹੈਗਾ। ਹੁਣ ਅਗਲੀ ਗੱਲ ਕੀ ਹੈ ਦੋਸਤੋ? ਇੱਕ ਬੰਦਾ ਮਲੇਰਕੋਟਲੇ ਦਾ, ਜਿਹਦਾ ਨਾਮ ਹੈ ਬੇਅੰਤ ਸਿੰਘ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀ। ਪਟੀਸ਼ਨ ਪਾਈ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠਲੀ ਸਰਕਾਰ ਆ, ਆਮ ਆਦਮੀ ਜਿਹੜੀ ਪਾਰਟੀ ਹੈ, ਇਹ ਪੰਜਾਬ ਦੇ ਵਿੱਚ ਜਿਹੜੀਆਂ ਨਗਰ ਕੌਂਸਲ ਦੀਆਂ 42 ਚੋਣਾਂ ਨੇ, ਇਹ 42 ਚੋਣਾਂ ਨਹੀਂ ਕਰਵਾ ਰਹੀ। ਉਹਨਾਂ ਨੇ ਦੱਸਿਆ ਕਿ ਪਹਿਲਾਂ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਉਸ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਸੀ ਕਿ ਅਸੀਂ 1 ਨਵੰਬਰ 2023 ਨੂੰ ਪੰਜਾਬ ਦੇ ਵਿੱਚ 42 ਮਿਊਨਿਸਪਲ ਕੌਂਸਲ ਦੀਆਂ ਜਿਹੜੀਆਂ ਚੋਣਾਂ ਨੇ, ਉਹ ਚੋਣਾਂ ਅਸੀਂ ਕਰਵਾਵਾਂਗੇ, ਪਰ ਕਹਿੰਦੇ ਕਿ ਨਹੀਂ ਕਰਵਾਈਆਂ। ਜਿਹੜਾ ਇਹ ਤੁਸੀਂ ਕਹਿ ਲਓ ਕਿ ਨੋਟੀਫਿਕੇਸ਼ਨ ਸਰਕਾਰ ਨੇ ਜਾਰੀ ਕੀਤਾ ਸੀ, ਇਹ ਜਾਰੀ ਕੀਤਾ ਸੀ ਸਰਕਾਰ ਨੇ ਅਗਸਤ ਦੇ ਵਿੱਚ, 1 ਅਗਸਤ ਨੂੰ ਜਾਰੀ ਕੀਤਾ ਸੀ, 1 ਅਗਸਤ 2023 ਨੂੰ ਕਿ ਅਸੀਂ ਪੰਜਾਬ ਦੇ ਵਿੱਚ ਮਿਊਨਿਸਪਲ ਚੋਣਾਂ ਕਰਵਾਵਾਂਗੇ, ਪਰ 1 ਨਵੰਬਰ ਦਾ ਟਾਈਮ ਦਿੱਤਾ ਸੀ ਕਿ 1 ਨਵੰਬਰ 2023 ਨੂੰ ਕਰਾਵਾਂਗੇ। ਕਹਿੰਦੇ ਕਿ ਸਮਾਂ ਨਿਕਲ ਗਿਆ, 2024 ਵੀ ਨਿਕਲਣ ਵਾਲਾ ਹੋ ਗਿਆ, ਇੱਕ ਸਾਲ ਹੋਣ ਵਾਲਾ, ਸਰਕਾਰ ਨੇ ਪੰਚਾਇਤੀ ਚੋਣਾਂ ਨਹੀਂ ਕਰਵਾਈਆਂ। ਜਦੋਂ ਇਹ ਗੱਲ ਮਾਣਯੋਗ ਹਾਈ ਕੋਰਟ ਨੂੰ ਪਤਾ ਲੱਗੀ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚੰਡੀਗੜ੍ਹ, ਤਾਂ ਉਹਨਾਂ ਨੇ ਬੜਾ ਸਖਤ ਨੋਟਿਸ ਲਿਆ ਇਸ ਗੱਲ ਦਾ ਤੇ ਪੰਜਾਬ ਸਰਕਾਰ ਨੂੰ ਸਖਤ ਤਾੜਨਾ ਕੀਤੀ। ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਕੋਰਟ ਨੂੰ ਦੱਸੋ ਆ ਕੇ ਕਿ ਤੁਸੀਂ ਪੰਜਾਬ ਦੇ ਵਿੱਚ ਜਿਹੜੀ ਮਿਊਨਿਸਪਲ ਚੋਣਾਂ ਨੇ, ਇਹ ਚੋਣਾਂ ਤੁਸੀਂ ਕਿਉਂ ਨਹੀਂ ਕਰਵਾ ਰਹੇ। ਇਸ ਤੋਂ ਪਹਿਲਾਂ ਪੰਚਾਇਤੀ ਚੋਣਾਂ, ਸਰਪੰਚੀ ਦੀ ਚੋਣਾਂ ਤੋਂ ਲੈ ਕੇ ਸਰਕਾਰ ਨੂੰ ਸਖਤ ਤਾੜਨਾ ਕੀਤੀ ਸੀ ਕਿ ਤੁਸੀਂ ਕਿਉਂ ਨਹੀਂ ਚੋਣਾਂ ਕਰਵਾ ਰਹੇ, ਸਾਨੂੰ ਆ ਕੇ ਇਹ ਗੱਲ ਤੁਸੀਂ ਦੱਸੋ। ਉੱਥੇ ਸਰਕਾਰ ਨੇ ਪੰਚਾਇਤੀ ਚੋਣਾਂ ਵੇਲੇ ਤਾਂ ਕਹਿਤਾ ਸੀ ਕਿ ਸਤੰਬਰ ਦੇ ਵਿੱਚ ਕਰਾਵਾਂਗੇ, ਤੇ ਹੁਣ ਮਾਨਯੋਗ ਹਾਈ ਕੋਰਟ ਨੇ ਜਿਹੜੇ ਸਥਾਨਕ ਸਰਕਾਰਾਂ ਦੇ ਪ੍ਰਮੁੱਖ ਸਕੱਤਰ ਨੇ, ਉਹਨਾਂ ਨੂੰ ਸਖਤ ਤਾੜਨਾ ਕੀਤੀ ਹੈ ਕਿ 23 ਸਤੰਬਰ ਨੂੰ ਆ ਕੇ ਤੁਸੀਂ ਇਹ ਗੱਲ ਸਾਨੂੰ ਦੱਸੋ, ਜੇ ਤੁਸੀਂ ਚੋਣਾਂ ਨਹੀਂ ਕਰਵਾਈਆਂ, ਚੋਣਾਂ ਕਿਉਂ ਨਹੀਂ ਕਰਵਾਈਆਂ, ਕਿਹੜੇ ਕਾਰਨ ਰਹੇ ਜਿਨ੍ਹਾਂ ਕਰਕੇ ਤੁਸੀਂ ਚੋਣਾਂ ਨਹੀਂ ਕਰਵਾਈਆਂ। 23 ਸਤੰਬਰ ਨੂੰ ਦੋਸਤੋ ਜਵਾਬ ਦੇਣਾ ਪੈਣਾ। ਇੱਥੇ ਬੇਅੰਤ ਸਿੰਘ ਹੋਰਾਂ ਨੇ ਕੱਲ੍ਹ ਹੋਰ ਵੀ ਦੱਸਿਆ, ਉਹਨਾਂ ਨੇ ਕਿਹਾ ਕਿ ਇੱਕ ਕਾਨੂੰਨੀ ਨੋਟਿਸ ਅਸੀਂ ਪੰਜਾਬ ਗਵਰਨਮੈਂਟ ਨੂੰ ਭੇਜਿਆ ਸੀ, ਸਰਕਾਰ ਨੂੰ ਚੋਣਾਂ ਕਰਾਉਣ ਬਾਰੇ ਕਿਹਾ ਸੀ, ਪਰ ਕਹਿੰਦੇ ਕਿ ਸਰਕਾਰ ਨੇ ਚੋਣਾਂ ਨਹੀਂ ਕਰਵਾਈਆਂ। ਇਹਦੇ ਨਾਲ ਚਾਰ ਨਗਰ ਨਿਗਮਾਂ ਦੀ ਗੱਲ ਕੀਤੀ ਕਿ ਚਾਰ ਨਗਰ ਨਿਗਮ ਵੀ ਪੈਂਡਿੰਗ ਨੇ, ਜਿੱਥੇ ਪੰਜਾਬ ਸਰਕਾਰ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ, ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੀ ਹੇਠਲੀ ਵਾਲੀ ਸਰਕਾਰ, ਉਹ ਕਹਿੰਦੇ ਕਿ ਪੰਚਾਇਤੀ ਚੋਣਾਂ ਦੋਸਤੋ ਨਹੀਂ ਕਰਵਾ ਰਹੇ ਹੈਗੇ। ਤਾਂ ਉਹਨਾਂ ਨੇ ਕਿਹਾ ਕਿ 2-2 ਸਾਲ ਦਾ ਸਮਾਂ ਹੋ ਗਿਆ, 2-2 ਸਾਲ ਦਾ ਸਮਾਂ ਹੋ ਗਿਆ ਨਗਰ ਨਿਗਮ ਦੀਆਂ ਚੋਣਾਂ, ਸੌਰੀ, ਮਿਊਨਿਸਪਲ ਦੀਆਂ ਚੋਣਾਂ ਹੋਈਆਂ ਨੂੰ, ਕਿ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਕਿ ਜਦੋਂ ਵੀ ਮਿਊਨਿਸਪਲ ਦੀ ਚੋਣਾਂ ਦੀ ਜਿਹੜੀ ਮਿਆਦ ਹੁੰਦੀ ਹੈ, ਜਿਹੜੇ ਲੋਕ ਚੁਣੇ ਹੁੰਦੇ ਨੇ ਨੁਮਾਇੰਦੇ, ਉਹਨਾਂ ਦੇ ਖਤਮ ਹੋਣ ਦੀ ਮਿਆਦ ਹੁੰਦੀ ਹੈ ਕਮੇਟੀ ਦੀ, ਖਤਮ ਹੋਣ ਦੀ ਮਿਆਦ ਤੋਂ ਪਹਿਲਾਂ ਹੀ ਚੋਣ ਕਰਾਉਣੀ ਜ਼ਰੂਰੀ ਹੁੰਦੀ ਹੈ। ਪਰ ਕਹਿੰਦੇ ਕਿ ਸਰਕਾਰ ਨੇ ਕਰਾਈ ਨਹੀਂ, ਜਿਸ ਕਰਕੇ ਸ਼ਹਿਰਾਂ ਦੇ ਵਿੱਚ, ਕਮੇਟੀਆਂ ਦੇ ਵਿੱਚ ਜਿਹੜੇ ਵਿਕਾਸ ਦੇ ਕਾਰਜ ਨੇ, ਵਿਕਾਸ ਦੇ ਕੰਮਕਾਜ ਨੇ, ਉਹ ਠੱਪ ਪਏ ਨੇ। ਤਾਂ ਇਹਨੂੰ ਲੈ ਕੇ ਦੋਸਤੋ ਸਰਕਾਰ ਨੂੰ ਬੜੀ ਸਖਤ ਤਾੜਨਾ ਕੀਤੀ ਹੈ ਮਾਨਯੋਗ ਹਾਈ ਕੋਰਟ ਨੇ ਕਿ ਸਾਨੂੰ ਤੁਸੀਂ ਦੱਸੋ, ਤੁਸੀਂ ਚੋਣਾਂ ਆਖਰ ਕਰਵਾ ਕਿਉਂ ਨਹੀਂ ਰਹੇ? ਪੰਜਾਬ ਦੀ ਚੋਣਾਂ ਨਹੀਂ ਤੁਸੀਂ ਕਰਵਾ ਰਹੇ, ਪੰਜਾਬ ਦੇ ਵਿੱਚ ਪੰਚਾਇਤੀ ਕਾਰਜ ਕਿੰਨੇ ਨਹੀਂ ਹੋਏ ਹੈਗੇ ਪਿੰਡਾਂ ਦੇ ਵਿੱਚ, ਸਰਕਾਰਾਂ ਕਿਉਂ ਨਹੀਂ ਅੱਗੇ ਵਧ ਰਹੀਆਂ, ਕਿਉਂ ਨਹੀਂ ਪੰਚਾਇਤੀ ਚੋਣਾਂ ਕਰਵਾ ਰਹੀਆਂ? ਦੋਸਤੋ, ਇੱਕ ਇਹ ਵੱਡਾ ਸਵਾਲ ਹੈ। ਸਾਰੀਆਂ ਸਰਕਾਰਾਂ ਵਾਂਗ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਆਖਰ ਹੱਥ ਪਿੱਛੇ ਖਿੱਚ ਰਹੀ ਹੈ ਚੋਣਾਂ ਕਰਵਾਉਣ ਤੋਂ। ਹੁਣ ਦੇਖਣ ਵਾਲਾ ਹੋਊਗਾ ਕਿ ਇਸ ਮਾਮਲੇ ਦੇ ਵਿੱਚ ਕੀ ਅਪਡੇਟ ਹੋਊਗੀ। ਆਪਾਂ ਤਾਂ ਖੈਰ ਲਗਾਤਾਰ ਗੱਲ ਕਰ ਰਹੇ ਸੀ ਕਿ ਸਰਪੰਚੀ ਚੋਣਾਂ ਕਦੋਂ ਸਰਕਾਰ ਅਨਾਉਂਸ ਕਰੂਗੀ। ਤੁਸੀਂ ਸਰਪੰਚੀ ਚੋਣਾਂ ਛੱਡੋ, ਇੱਧਰ ਸਰਕਾਰ ਦੀ ਗੱਲ ਹੋ ਰਹੀ, ਸਿਆਪਾ ਪੈ ਗਿਆ।